ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr.Amarjit Singh ਜੀ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਸੱਤ ਜੂਨ ਦੋ ਹਜ਼ਾਰ ਸੋਲਾਂ, ਸਤਾਰਾਂ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਅਹਿਮ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ, ਜਦੋਂ ਵੀ ਬ੍ਰਿਟਨ ਦੇ ਹਵਾਲੇ ਨਾਲ ਗੱਲ ਹੁੰਦੀ ਹੈ, ਗੋਰਿਆਂ ਬਾਰੇ ਦੋ ਤਿੰਨ ਗੱਲਾਂ ਬਚਪਨ ਤੋਂ ਸੁਣਦੇ ਆਏ। ਪਹਿਲੀ ਗੱਲ ਕਿ ਦੇਖੋ, ਨਿੱਕੀ ਜਿਹੀ ਕੌਮ, ਨਿੱਕਾ ਜਿਹਾ ਦੇਸ਼ ਤੇ ਕਿਵੇਂ ਉਹਨਾਂ ਨੇ ਦੁਨੀਆ ਤੇ ਰਾਜ ਕੀਤਾ ਔਰ ਉਹਨਾਂ ਦੇ ਰਾਜ 'ਚ ਕਦੇ ਸੂਰਜ ਛੁਪਦਾ ਨਹੀਂ ਸੀ।
ਜੀ।
ਫਿਰ ਜਦੋਂ ਕਿਸੇ ਨੇ ਲੇਟ ਹੋਣਾ ਜਾਂ ਸਮਾਂ ਦੇ ਕੇ ਪਹੁੰਚਣਾ ਨਾ ਵੇਲੇ ਸਿਰ, ਫਿਰ ਕਹਿਣਾ ਜੇ ਗੋਰਿਆਂ ਨੇ ਰਾਜ ਕੀਤਾ ਐਵੇਂ ਨਹੀਂ ਕੀਤਾ, for them twelve o'clock meant twelve o'clock, ਬਾਰਾਂ ਵਜੇ ਦਾ ਮਤਲਬ ਬਾਰਾਂ ਵਜੇ ਹੈ।
ਜੀ
ਫਿਰ ਇਹ ਵੀ ਸੁਣਨਾ ਕਿ ਵੀ ਉੱਥੇ ਕੋਈ ਅੱਧੀ ਰਾਤ ਨੂੰ ਪ੍ਰਾਹੁਣੇ ਆ ਜਾਣ ਤੇ ਗੋਰੀਆਂ ਉੱਠ ਕੇ ਰੋਟੀਆਂ ਨਹੀਂ ਬਣਾਉਂਦੀਆਂ। ਉਹਨਾਂ ਦਾ ਇਹ ਨਿਯਮ ਹੈ ਕਿ ਜਦੋਂ ਲੰਚ ਟਾਈਮ ਹੈ ਤੁਸੀਂ ਜਿੱਥੇ ਹੈਗੇ ਹੋ ਲੰਚ ਕਰ ਲਓ, ਡਿਨਰ ਟਾਈਮ ਹੈ ਡਿਨਰ ਕਰ ਲਓ।
ਜੀ।
ਸੋ ਉਹ ਸਾਰੇ ਚੋਂ ਅਸੀਂ ਜਿਹੜਾ ਬਚਪਨ ਤੋਂ ਇਹਨਾਂ ਨੂੰ ਦੇਖਿਆ। ਫਿਰ ਜਿਉਂ-ਜਿਉਂ ਇਹਨਾਂ ਦੀਆਂ ਦੂਸਰੀਆਂ ਚਾਲਾਂ ਦਾ ਪਤਾ ਲੱਗਾ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਦੁਨੀਆ ਦੇ ਵਿੱਚ ਜਿਹੜਾ ਰਾਜ ਕਰਨ ਦੀ ਗੱਲ ਹੈ, ਕਿਵੇਂ ਉਹਨਾਂ ਨੇ ਛਲ ਕਪਟ ਕੀਤੇ, ਕਿਵੇਂ ਉਹਨਾਂ ਲੋਕਾਂ ਦੇ ਵਿੱਚ ਵੜ ਕੇ ਉਹਨਾਂ ਦੀ ਜ਼ਬਾਨ ਸਿੱਖੀ, ਉਹਨਾਂ ਤੋਂ ਜਿਹੜਾ ਦੋਸਤਾਨਾ ਮਾਹੌਲ ਦੇ ਵਿੱਚ ਆਪਣੀ ਥਾਂ ਬਣਾਈ ਔਰ ਫਿਰ ਹੌਲੀ-ਹੌਲੀ ਕਿਵੇਂ ਉਹਨਾਂ ਨੂੰ ਹੜੱਪਿਆ।
ਜੀ।
ਫਿਰ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਹਵਾਲੇ ਨਾਲ ਵੀ ਬੜੀਆਂ ਪੋਜ਼ਿਟਿਵ ਗੱਲਾਂ ਹੁਣ ਤੱਕ ਸੁਣੀਆਂ ਜਾਂਦੀਆਂ ਰਹੀਆਂ ਨੇ। ਜਿਹੜੀ ਪਹਿਲੀ ਜਨਰੇਸ਼ਨ ਸੰਤਾਲੀ ਤੋਂ ਪਹਿਲਾਂ ਜਿਹਨੇ ਅੰਗਰੇਜ਼ੀ ਰਾਜ ਦੇਖਿਆ ਹੋਇਆ ਸੀ, ਉਹ ਤਾਂ ਦੋ ਚਾਰ ਸਾਲ ਬਾਅਦ ਹੀ ਕਹਿਣ ਲੱਗ ਗਏ ਸੀ ਸੰਤਾਲੀ ਤੋਂ ਕਿ ਇਹਨਾਂ ਨਾਲੋਂ ਇਹਦੇ ਤੋਂ ਤਾਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ।
ਜੀ।
ਔਰ ਜਦੋਂ ਅੰਗਰੇਜ਼ੀ ਰਾਜ ਦੇ ਚੰਗੇ ਹੋਣ ਦੀ ਗੱਲ ਹੁੰਦੀ ਸੀ, ਉਹ ਕਹਿੰਦੇ ਸੀ ਜੇ ਗੋਰਾ ਮੈਜਿਸਟ੍ਰੇਟ ਬੈਠਾ ਜੱਜ, ਉਹਦੇ ਕੋਲ ਕੇਸ ਲੱਗਾ ਤੇ ਉਹ ਰਿਸ਼ਵਤ ਨਹੀਂ ਖਾਏਗਾ, ਇਨਸਾਫ ਕਰੇਗਾ। ਫਿਰ ਇਹ ਹੋਣਾ ਜੀ ਸਿਕਿਉਰਿਟੀ ਇਵੇਂ ਹੈ ਕਿ ਕੋਈ ਬੀਬੀ ਗਹਿਣਿਆਂ ਨਾਲ ਲੱਦੀ ਹੋਈ ਲਾਹੌਰ ਸ਼ਹਿਰ 'ਚ ਜਾਂ ਅੰਮ੍ਰਿਤਸਰ ਜਾਂ ਭਾਵੇਂ ਅੱਧੀ ਰਾਤ ਨੂੰ ਜਿਹੜੀ ਹੈ ਉਹ ਕਿਤੇ ਆਏ ਜਾਏ, ਉਸ ਉਹ ਜਿਹੜੀ ਹੈ ਸੁਰੱਖਿਅਤ ਹੋਏਗੀ।
ਜੀ।
ਸੋ ਇਸ ਕਿਸਮ ਦੀਆਂ ਜਿਹੜੀਆਂ ਬਹੁਤ ਸਾਰੀਆਂ ਉਹਨਾਂ ਨੇ ਪਰੰਪਰਾਵਾਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਜ ਵੀ ਜੇ ਕਾਮਨਵੈਲਥ ਜਿਹਦੇ ਸੱਠ ਦੇ ਕਰੀਬ ਦੇਸ਼ ਮੈਂਬਰ ਨੇ ਔਰ ਸਾਊਥ ਏਸ਼ੀਆ ਦੇ ਸਾਰੇ ਦੇਸ਼ ਹੀ, India, ਪਾਕਿਸਤਾਨ, ਬੰਗਲਾਦੇਸ਼, ਸ੍ਰੀਲੰਕਾ, ਮਿਆਂਮਾਰ ਔਰ ਨਾਲ ਲੱਗਦੇ ਜਿਹੜੇ ਦੂਸਰੇ ਹੋਰ ਨੇ, ਇਹ ਕਿਸੇ ਵੇਲੇ ਬ੍ਰਿਟਿਸ਼ ਰਾਜ ਦਾ ਹਿੱਸਾ ਸੀ ਔਰ ਉਹਨਾਂ ਦੀਆਂ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਉਹਨਾਂ ਦੀਆਂ ਬਣਾਈਆਂ ਸੜਕਾਂ, ਰੇਲਵੇ ਟਰੈਕ, ਬਿਲਡਿੰਗਾਂ ਅੱਜ ਤੱਕ ਵੀ ਖੜੀਆਂ ਨੇ।
ਜੀ।
ਜਿਸ ਪੁਲ ਦੇ ਉੱਤੇ ਲਿਖਿਆ ਹੋਇਆ ਸੀ, ਜੇ ਕੋਈ ਅਠਾਰਾਂ ਸੌ ਸੱਠ ਦੇ ਵਿੱਚ ਬਣਿਆ, ਕਿ ਇਹ ਇਹਦੀ ਉਮਰ ਸੌ ਸਾਲ ਹੈ, ਤੇ ਉੱਨੀ ਸੌ ਸੱਠ ਬੀਤਣ ਬਾਅਦ ਵੀ ਜਿਹੜਾ ਹੁਣ ਡੇਢ ਸੌ ਸਾਲ ਬਾਅਦ ਵੀ ਉੱਥੇ ਖੜਾ।
ਜੀ।
ਹਾਲਾਂਕਿ ਇਹਨਾਂ ਦੇ ਬਹੁਤੇ ਬਣਾਏ ਪੁਲ ਜਿਹੜੇ ਨੇ, ਜਿੱਦਣ ਉਦਘਾਟਨ ਕਰਨਾ ਹੁੰਦਾ ਉਸ ਤੋਂ ਪਿਛਲੀ ਰਾਤ ਹੀ ਡਿੱਗ ਪੈਂਦੇ ਨੇ, ਕਿਉਂਕਿ ਚੋਰ ਬਾਜ਼ਾਰੀ ਔਰ ਉਸ ਕਿਸਮ ਦਾ। ਔਰ ਇਸ ਦੇ ਨਾਲ ਹੀ ਅਸੀਂ ਦੇਖਦੇ ਹਾਂ ਵੀ ਅੱਜ ਵੀ ਦਿੱਲੀ ਦੇ ਵਿੱਚ ਹੁਣ ਜਦੋਂ India ਦੇ ਜਿਹੜੀ ਗਵਰਨਮੈਂਟ ਹੈ, ਉਹ ਆਉਂਦਿਆਂ ਨੂੰ ਰਾਸ਼ਟਰਪਤੀ ਭਵਨ, ਪਾਰਲੀਮੈਂਟ, ਇਹ ਉਹ, ਇਹ ਤਾਂ ਉੱਨੀ ਸੌ ਇਕੱਤੀ ਚ ਰਾਜਧਾਨੀ ਬਣੀ ਜਿਹੜੀ ਹੈ ਨਿਊ ਦਿੱਲੀ, ਸੋ ਉੱਨੀ ਸੌ ਗਿਆਰਾਂ ਚ ਬਿਲਟ ਹੋਣੀ ਸ਼ੁਰੂ ਹੋਈ।
ਜੀ।
ਸੋ ਇਹ ਤਾਂ ਸਾਰਾ ਕੁਝ ਹੀ ਗੋਰਿਆਂ ਦਾ ਬਣਾਇਆ ਹੋਇਆ। ਸੋ ਇਹ ਪਾਰਟ ਗੋਰਿਆਂ ਦੇ ਪੋਜ਼ਿਟਿਵ ਪਾਰਟ ਦਾ ਵੀ ਹੈ। ਪਰ ਅੱਜ ਮੈਂ ਦੋ ਆਰਟੀਕਲ, ਇੱਕ ਖਬਰ ਹੈ, ਇੱਕ ਆਰਟੀਕਲ ਹੈ, ਜਿਹੜੀਆਂ ਮੇਰੀਆਂ ਨਿਗਾਹ ਚੋਂ ਪਿਛਲੇ ਦਿਨਾਂ 'ਚ ਗੁਜ਼ਰੇ, ਕਿਉਂਕਿ ਦੋਨਾਂ ਦਾ ਸੰਬੰਧ ਹੀ ਕਿਤੇ ਨਾ ਕਿਤੇ ਇੰਗਲੈਂਡ ਬ੍ਰਿਟਿਸ਼ ਕਲੋਨੀਅਲ ਪੀਰੀਅਡ ਨਾਲ ਹੈ ਜਾਂ ਅੱਜ ਦੇ ਸਿਸਟਮ ਨਾਲ ਹੈ।
ਜੀ।
ਹੁਣ ਦੁਨੀਆ 'ਚ ਜਦੋਂ ਇਹ ਵੀ ਗੱਲ ਹੁੰਦੀ ਹੈ ਵੀ ਸੰਵਿਧਾਨਕ ਤੌਰ ਦੇ ਉੱਤੇ ਸਰਕਾਰ ਜਾਂ ਡੈਮੋਕ੍ਰੇਸੀ ਜਾਂ ਪਾਰਲੀਮੈਂਟ ਦਾ ਕਨਸੈਪਟ ਜਾਂ ਕਾਨੂੰਨ ਦਾ ਕਨਸੈਪਟ, ਬੇਸ਼ੱਕ ਇੰਗਲੈਂਡ ਦਾ ਕੋਈ ਰਿਟਨ ਕਨਸਟੀਟਿਊਸ਼ਨ ਨਹੀਂ ਹੈ, ਪਰ ਇਹਦੇ ਬਾਵਜੂਦ ਜਿਹੜਾ ਮੈਗਨਾ ਕਾਰਟ ਹੈ ਅੱਜ ਤੋਂ ਕਿੰਨੀਆਂ ਸਦੀਆਂ ਪਹਿਲਾਂ ਦਾ, ਉਹ ਦੁਨੀਆ ਦੇ ਸਾਰੇ ਮਾਡਰਨ ਜਿਹੜੀ ਡੈਮੋਕ੍ਰੇਸੀਜ਼ ਨੇ ਜਾਂ ਉਹਨਾਂ ਦੇ ਕਨਸਟੀਟਿਊਸ਼ਨ, ਉਹਨਾਂ ਦਾ ਪਿਓ ਉਹਨੂੰ ਮੰਨਿਆ ਜਾਂਦਾ।
ਜੀ।
ਇਹ ਠੀਕ ਹੈ ਕਿ ਇੱਥੇ ਵੀ ਸਰਕਾਰਾਂ ਜਾਂ ਉੱਪਰ ਬੈਠੇ ਲੋਕ ਕਈ ਵਾਰ ਆਪਣੀ ਮਰਜ਼ੀ ਦੇ ਨਾਲ ਫੈਸਲੇ ਲੈਂਦੇ ਨੇ, ਪਰ ਇੱਕ ਪਾਰਟ ਜਿਹਦੇ ਕਰਕੇ ਜਿਹੜਾ ਪਹਿਲੀ ਨਿਊਜ਼ ਮੈਂ ਡਿਸਕਸ ਕਰਨਾ ਚਾਹੁੰਦਾ ਕਿ ਜਿਹਦੇ 'ਚ ਜਦੋਂ ਕੋਈ ਇੰਗਲੈਂਡ ਦੇ ਲੋਕਾਂ ਦੀ ਵੈਲਫੇਅਰ ਜਾਂ ਉਹਨਾਂ ਦਾ ਜਿਹਦੇ 'ਚ ਨੁਕਸਾਨ ਹੋਇਆ ਹੈ ਉਸ ਨਾਲ ਸੰਬੰਧਿਤ ਨੀਤੀਆਂ ਹੁੰਦੀਆਂ ਨੇ, ਜਾਂ ਉਹਨਾਂ ਦੀ ਪ੍ਰੈਸਟੀਜ ਜਾਂ ਉਹਨਾਂ ਦੇ ਸਵੈਮਾਨ ਨੂੰ ਕੋਈ ਹਰਟ ਕਰਦਾ ਹੈ, ਜਾਂ ਕੁਝ ਇਸ ਕਿਸਮ ਦਾ ਜਿਹਦੇ 'ਚ ਉਹਨਾਂ ਨੂੰ ਲੱਗਦਾ ਹੈ ਕਿ ਵੀ ਸਮਥਿੰਗ ਫਿਸ਼ੀ, ਤੇ ਫਿਰ ਉਹ ਜਿੰਨਾ ਮਰਜ਼ੀ ਮਜ਼ਬੂਤ ਪ੍ਰਧਾਨ ਮੰਤਰੀ ਔਰ ਉਹਨਾਂ ਦਾ ਕੋਈ ਸਿਸਟਮ ਦਾ ਹੈੱਡ ਹੋਏ, ਉਹ ਉਸ ਦੇ ਉੱਤੇ ਇਨਵੈਸਟੀਗੇਸ਼ਨ ਬਿਠਾਉਂਦੇ ਨੇ, ਇਨਕੁਆਇਰੀ ਕਰਦੇ ਨੇ।
ਜੀ।
ਔਰ ਇਹ ਨਹੀਂ ਹੁੰਦਾ ਕਿ ਜੋਰਾ ਸਿੰਘ ਜਸਟਿਸ ਦੀ ਰਿਪੋਰਟ ਵਾਂਗੂ ਇੱਕ ਸਾਲ 'ਚ ਤੁਸੀਂ ਸਟਾਫ ਲਿਆ, ਆਨੰਦ ਮਾਣ ਰਹੇ ਹੋ, ਮੁੜ ਕੇ ਲੋਕਾਂ ਦੇ ਜਿਹੜੀਆਂ ਦਸ ਪੰਦਰਾਂ ਵਿਟਨੈਸਿਸ ਦੀਆਂ ਗਵਾਹੀਆਂ ਉਹ ਲਿਖ ਕੇ ਇਕਵੰਜਾ ਸਫ਼ਿਆਂ ਦੀ ਰਿਪੋਰਟ ਲੈ ਕੇ ਆ ਗਏ ਤੁਸੀਂ, ਤੇ ਉੱਥੇ ਜੰਦੇ ਲੱਗੇ ਹੋਏ ਨੇ ਲੈਣ ਲਈ ਵੀ ਉਹਨੂੰ ਕੋਈ ਨਹੀਂ ਤੇ ਹੈ ਵੀ ਉਹਦੇ 'ਚ ਕੁਝ ਨਹੀਂ। ਇਵੇਂ ਨਹੀਂ ਹੁੰਦਾ।
ਜੀ।
ਇੱਥੇ ਜਦੋਂ ਕੋਈ ਚੀਜ਼ ਇਨਵੈਸਟੀਗੇਸ਼ਨ 'ਚ ਜਾਂਦੀ ਹੈ, ਫਿਰ ਜਿੰਨੇ ਡਾਕੂਮੈਂਟਸ ਔਰ ਜਿੰਨੇ ਜੋ ਵੀ ਉਹਦੇ ਨਾਲ ਸੰਬੰਧਿਤ ਹੁੰਦਾ, ਉਹਦਾ ਬਹੁਤ ਬਰੀਕੀ ਦੇ ਨਾਲ ਅਧਿਐਨ ਹੁੰਦਾ ਹੈ। ਉਹਨਾਂ ਨੂੰ ਇਹ ਠੀਕ ਹੈ ਵੀ ਕਈ ਵਾਰ ਜੇ ਉਹਨਾਂ ਨੂੰ ਲੱਗੇ ਵੀ ਉਹਨਾਂ ਦੇ ਨੇਸ਼ਨ ਦੀ ਪ੍ਰੈਸਟੀਜ ਨੂੰ ਹਰਟ ਕਰੇਗਾ, ਇਮੀਡੀਏਟਲੀ ਉਹ ਰੋਕ ਲੈਂਦੇ ਨੇ ਉਹਨੂੰ।
ਪਰ ਜੇ ਉਹ ਕਲਾਸੀਫਾਈ ਵੀ ਕਰ ਦਿੱਤਾ, ਤੀਹ ਸਾਲ ਬਾਅਦ ਉਹਨੂੰ ਡੀ ਕਲਾਸੀਫਾਈ ਕਰਦੇ ਨੇ। ਇਹੀ ਕਾਰਨ ਹੈ ਵੀ ਅੱਜ ਸਾਨੂੰ ਪਤਾ ਹੈ ਕਿ ਮਾਰਗਰੇਟ ਥੈਚਰ ਨੇ ਫਰਵਰੀ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਵੱਲੋਂ ਆਈ ਚਿੱਠੀ ਦੇ ਜਵਾਬ ਦੇ ਵਿੱਚ ਆਪਣੀ ਇੰਟੈਲੀਜੈਂਸ ਦੇ ਟੌਪ ਬੰਦਿਆਂ ਨੂੰ ਦਰਬਾਰ ਸਾਹਿਬ ਦੀ ਰੇਕੀ ਕਰਨ ਭੇਜਿਆ ਸੀ।
ਜੀ।
ਹੁਣ ਇਹ ਗੱਲ ਜੇ ਇਹਨਾਂ ਦੇ ਸਿਸਟਮ 'ਚ ਨਾ ਹੁੰਦੀ, ਭਾਰਤ ਦਾ ਤਾਂ ਹਾਲ ਅੱਜ ਇਹ ਹੈ, ਜਿਹੜਾ ਆਪਣੇ ਆਪ ਨੂੰ ਲਾਰਜੈਸਟ ਡੈਮੋਕ੍ਰੇਸੀ ਕਹਿੰਦਾ ਹੈ, ਕਿ ਜੇ ਕਿਸੇ ਨੇ ਆਰ ਟੀ ਆਈ ਦੇ ਥੱਲੇ ਜਿਹੜਾ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ, ਇਨਫੋਰਮੇਸ਼ਨ ਮੰਗੀ ਕਿ ਮੋਦੀ ਦੱਸੇ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ, ਇਹਦੀ ਡਿਗਰੀ ਕੀ ਹੈ ਤੇ ਜਾਲੀ ਡਿਗਰੀ ਹੈ ਇਹਦੀ, ਤੇ ਉਹਦੀ ਅਸੀਂ ਡਿਸਕਸ ਕੀਤਾ ਸੀ ਕਿ ਉਹਦੇ ਘਰ ਪਹੁੰਚ ਗਏ ਇੰਟੈਲੀਜੈਂਸ ਬਿਊਰੋ ਵਾਲੇ, ਉਹ ਵੀ ਪਟੇਲ ਹੈ, ਗੁਜਰਾਤ ਦੇ ਵਿੱਚ ਗਾਂਧੀ ਨਗਰ 'ਚ ਰਹਿੰਦਾ।
ਜੀ
ਹੁਣ ਨੌਂ ਗਿਆਰਾਂ, ਇਹਦੇ 'ਚ ਕੋਈ ਸ਼ੱਕ ਨਹੀਂ, ਇੱਕ ਬਹੁਤ ਵੱਡਾ ਹਾਦਸਾ ਸੀ ਮਨੁੱਖੀ ਇਤਿਹਾਸ ਦਾ, ਇਕੱਲੇ ਅਮਰੀਕਾ ਦਾ ਨਹੀਂ। ਬੇਸ਼ੱਕ ਤਿੰਨ ਹਜ਼ਾਰ ਤੋਂ ਜ਼ਿਆਦਾ ਮਾਰੇ ਗਏ 'ਚ ਬਹੁਤੇ ਅਮਰੀਕੀ ਸੀ, ਪਰ ਦੁਨੀਆ ਦੇ ਲਗਭਗ ਹਰ ਦੇਸ਼ ਤੋਂ ਹੀ ਵਰਲਡ ਟ੍ਰੇਡ ਸੈਂਟਰ 'ਚ ਕੰਮ ਕਰਨ ਵਾਲੇ ਜਿਹੜੇ ਲੋਕ ਸੀ ਉਹ ਮਾਰੇ ਗਏ। ਉਸ ਤੋਂ ਬਾਅਦ ਜੋ ਐਕਸ਼ਨ ਅਫਗਾਨਿਸਤਾਨ ਦੇ ਖਿਲਾਫ ਲਿਆ ਗਿਆ ਹੈ, ਜਿਸ ਨੂੰ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਨੇ ਔਰ ਜਿਹੜਾ ਬਾਕੀ ਦੇਸ਼ਾਂ ਨੇ ਪੂਰੀ ਹਮਾਇਤ ਦਿੱਤੀ, ਉਸ ਦੀ ਨਿਆਂ ਸੰਗਤਤਾ ਸੀ, ਉਹਦੀ ਜਸਟੀਫਿਕੇਸ਼ਨ ਸੀ, ਕਿਉਂਕਿ ਜਿਨ੍ਹਾਂ ਨੇ ਨੌਂ ਗਿਆਰਾਂ ਦੀ ਜ਼ਿੰਮੇਵਾਰੀ ਲਈ ਉਹ ਅਫਗਾਨਿਸਤਾਨ ਦੇ ਵਿੱਚ ਸਨ ਔਰ ਉੱਥੋਂ ਦੀ ਹਕੂਮਤ ਨੂੰ, ਜਿਹੜੀ ਤਾਲਿਬਾਨ ਦੀ ਹਕੂਮਤ ਸੀ, ਕਿਹਾ ਗਿਆ ਕਿ ਭਾਈ ਇਹਨਾਂ ਨੂੰ ਇੱਥੋਂ ਕੱਢੋ, ਉਹ ਨਹੀਂ ਮੰਨੇ।
ਜੀ।
ਔਰ ਉਹ ਲੜਾਈ ਨੂੰ ਕਿਸੇ ਨੇ ਨਹੀਂ, ਹਾਂ ਉਹਦੀ ਸਟ੍ਰੈਟਜੀ ਕੀ ਹੈ, ਤੁਸੀਂ ਇਨੋਸੈਂਟ ਕਿੰਨੇ ਮਾਰੇ, ਡੇਜ਼ੀ ਕਟਰ, ਰੋਜ਼ੀ ਕਟਰ, ਬੰਬਾਰਡਮੈਂਟ, ਜਾਂ ਕਿਉਂ ਜਿਹੜਾ ਹੈ ਉਹ ਇੰਨਾ ਓਸਾਮਾ ਨੂੰ ਲੱਭਣ 'ਚ ਦਸ ਸਾਲ ਕਿਉਂ ਲੱਗੇ, ਇੰਟੈਲੀਜੈਂਸ ਫੇਲ, ਇਹ ਇੱਕ ਵੱਖਰਾ ਹੈ। ਲੇਕਿਨ ਉਸ ਜੰਗ ਨੂੰ ਜਾਂ ਉਸ ਲੜਾਈ ਨੂੰ ਜਿਹੜੀ ਸੀ ਉਹਨੂੰ ਕੋਈ ਚੈਲੰਜ ਨਹੀਂ ਕਰਦਾ, ਐਟਲੀਸਟ ਜਿਹੜੇ ਲੋਕ ਸਮਝਦੇ ਨੇ ਕਿ ਭਾਈ ਇੰਨੇ ਲਾਸ ਤੋਂ ਬਾਅਦ ਫਿਰ ਇਸ ਕਿਸਮ ਦਾ ਰਿਐਕਸ਼ਨ ਹੁੰਦਾ।
ਜੀ।
ਜਿਹੜੀ ਲਗਭਗ ਦੋ ਸਾਲ ਬਾਅਦ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰੈਜ਼ੀਡੈਂਟ ਬੁਸ਼ ਨੇ ਜਿਸ ਤਰੀਕੇ ਨਾਲ, ਇਹਦੇ ਬਾਵਜੂਦ ਕਿ ਯੂ ਐਨ ਸਿਕਿਉਰਿਟੀ ਕੌਂਸਲ ਨੇ ਕੋਈ ਉਸ ਨੂੰ ਨਹੀਂ ਸੀ ਅਪਰੂਵ ਕੀਤਾ, ਫਰਾਂਸ ਨੂੰ ਵੀ ਲੱਗਾ ਕਿ ਵੀ ਇਹ ਠੀਕ ਨਹੀਂ ਹੈਗਾ, ਔਰ ਜਿਹੜੀ ਐਵੀਡੈਂਸ ਜਿਹੜੀ ਬਾਅਦ ਦੇ ਵਿੱਚ ਸਾਹਮਣੇ ਆਈ, ਕਿਉਂਕਿ ਉਸ ਵੇਲੇ ਮਿਸਟਰ ਪਾਵੇਲ ਅਮਰੀਕਾ ਦੇ ਸੈਕਟਰੀ ਆਫ ਸਟੇਟ ਸੀ, ਉਹ ਤੋਂ ਵੀ ਝੂਠ ਬੁਲਾਇਆ ਗਿਆ ਕਿ ਜੀ ਸਦਾਮ ਹੁਸੈਨ ਦੇ ਕੋਲ ਜਿਹੜਾ ਨੇ ਉਹ ਨਿਊਕਲੀਅਰ ਵੈਪਨ ਜਿਹੜਾ ਉਹ ਉਹਨੇ ਬਣਾ ਲਏ ਨੇ ਔਰ ਉਹਦੇ ਕੋਲ ਕੈਮੀਕਲ ਵੈਪਨ ਨੇ ਔਰ ਦਿਸ ਦੈਟ.
ਜੀ
ਔਰ ਬਾਅਦ 'ਚ ਸਾਹਮਣੇ ਆਇਆ ਵੀ ਉਹ ਜਿਹੜੀਆਂ ਰਿਪੋਰਟਾਂ ਨੇ ਉਹ ਬਿਲਕੁਲ ਗਲਤ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਗਈ। ਅਮਰੀਕਾ ਦੇ ਵਿੱਚ ਤਾਂ ਇਸ ਬਾਰੇ ਅਜੇ ਤੱਕ ਕੋਈ ਇਸ ਲੈਵਲ ਦੀ ਇਨਵੈਸਟੀਗੇਸ਼ਨ ਨਹੀਂ ਹੋਈ, ਹਾਲਾਂਕਿ ਇਹਦੇ ਨਾਲ general Powell secretary of state the reputation ਔਰ ਦੂਜਾ, ਲੇਕਿਨ ਉਹਦਾ ਨੁਕਸਾਨ ਇਹ ਹੋਇਆ ਕਿ ਜਿਹੜੀ ਅੱਜ ਜੋ ਕੁਝ ਨਜ਼ਰ ਆ ਰਿਹਾ ਹੈ ਉਹ ਸੀਰੀਆ ਦੇ ਵਿੱਚ ਚੱਲ ਰਿਹਾ ਹੈ ਜਾਂ ਇਰਾਕ ਦੇ ਵਿੱਚ ਦੋ ਦਿਨ ਪਹਿਲਾਂ ਇੰਨਾ ਜ਼ੋਰਦਾਰ ਸ਼ਾਪਿੰਗ ਮਾਲ ਦੇ ਵਿੱਚ ਬੰਬ ਧਮਾਕਾ, ਸੈਂਕੜਿਆਂ ਲੋਕ ਮਰ ਗਏ, ਕਿ ਉਸ ਇਰਾਕ ਵਾਰ ਨੇ ਜਿਹਦੀ ਜਿਹਦਾ ਕੋਈ ਲੌਜਿਕ ਨਹੀਂ ਸੀ।
ਜੀ।
ਹੁਣ ਤੁਸੀਂ ਕਹੋ ਜੀ ਡਿਕਟੇਟਰ ਰਨ ਬਾਈ ਡਿਕਟੇਟਰਸ, ਤੇ ਡਿਕਟੇਟਰ ਤਾਂ ਤੁਹਾਡਾ ਬਣਾਇਆ ਹੋਇਆ ਸੀ ਸਦਾਮ ਹੁਸੈਨ ਅਮਰੀਕਾ ਦਾ। ਉਹਨੇ ਜਦੋਂ ਉੱਨੀ ਸੌ ਅੱਸੀਵਿਆਂ 'ਚ ਆਪਣੇ ਲੋਕਾਂ ਦੇ ਖਿਲਾਫ, ਕੁਰਦਾਂ ਦੇ ਖਿਲਾਫ ਕੈਮੀਕਲ ਵੈਪਨ ਯੂਜ਼ ਕੀਤੇ ਸੀ, ਉਦੋਂ ਅਮਰੀਕਾ ਦਾ ਸਾਥੀ ਸੀ।
ਜੀ।
ਇਸੇ ਤਰ੍ਹਾਂ ਲੀਬੀਆ ਦਾ ਕੀ ਹਾਲ ਕੀਤਾ, ਗਦਾਫੀ ਚਾਲੀ ਸਾਲ ਹੋ ਰਿਹਾ, ਗਦਾਫੀ ਨੂੰ ਕਿਹਨੇ ਬਣਾਇਆ ਹੋਇਆ ਸੀ? ਸੋ ਇਹ ਜਿਹੜੀ ਇਹਨਾਂ ਦੀਆਂ ਨੀਤੀਆਂ ਨੇ ਔਰ ਉਹਦਾ ਨਤੀਜਾ ਇਹ ਹੋਇਆ ਇਰਾਕ ਵਾਰ ਦਾ, ਉੱਥੇ ਕੈਮੀਕਲ ਵੈਪਨ ਜਾਂ ਨਿਊਕਲੀਅਰ ਵੈਪਨ ਦਾ ਹੈ ਹੀ ਨਹੀਂ ਸੀ। ਔਰ ਇਹ ਗੱਲ ਜਿਹੜੀ ਮੈਨੂੰ ਯਾਦ ਆ, ਉਹਨਾਂ ਦਿਨਾਂ 'ਚ ਹੀ ਨੈਸ਼ਨਲ ਪ੍ਰੈਸ ਕਲੱਬ ਦਾ ਮੈਂ ਮੈਂਬਰ ਹੋਣ ਦੇ ਨਾਤੇ ਇੱਕ ਪ੍ਰੈਸ ਕਾਨਫਰੰਸ ਗਿਆ ਔਰ ਉੱਥੇ ਇੱਕ ਡਿਸਕਸ਼ਨ ਦੇ ਵਿੱਚ ਮੈਂ ਕਿਹਾ ਮੈਂ ਕਿਹਾ ਜੀ, ਇਹ ਜੇ ਤੁਹਾਨੂੰ ਲੱਗਦਾ ਵੀ ਉੱਥੇ ਕੈਮੀਕਲ ਵੈਪਨ ਜਾਂ ਨਿਊਕਲੀਅਰ ਵੈਪਨ, ਜੇ ਤੁਹਾਨੂੰ ਪਤਾ ਹੋਏ ਤੁਹਾਡੀ ਇੰਟੈਲੀਜੈਂਸ ਨੂੰ ਕਿ ਵੀ ਨਿਊਕਲੀਅਰ ਵੈਪਨ ਹੈ, ਤੁਸੀਂ ਹਮਲਾ ਕਰਨਾ ਸੀ, ਫਿਰ ਤੁਸੀਂ ਆਪਣੇ ਬੰਦੇ ਨਹੀਂ ਸੀ ਉੱਥੇ ਮਰਵਾਣੇ ਨਿਊਕਲੀਅਰ ਹਥਿਆਰਾਂ ਨਾਲ।
ਜੀ।
ਸੋ ਇਹ ਆਪਣੇ ਆਪ 'ਚ ਇੱਕ ਸਬੂਤ ਹੈ ਕਿ ਵੀ ਇਹ ਤੁਹਾਨੂੰ ਪਤਾ ਹੈ ਵੀ ਉਹਦੇ ਕੋਲ ਨਹੀਂ ਹੈ ਕੁਝ ਵੀ। ਸੋ ਲੇਕਿਨ ਉਹਦਾ ਨਤੀਜਾ ਇਹ ਹੋਇਆ ਵੀ ਸਾਰਾ ਮਿਡਲ ਈਸਟ ਜਿਹੜਾ ਹੈ ਉਹ ਡੀਸਟੇਬਲਾਈਜ਼ ਹੋ ਗਿਆ। ਹੁਣ ਅਮਰੀਕਾ ਦੀ ਉਸ ਵੇਲੇ ਉਸ ਇਰਾਕ ਵਾਰ ਦੇ ਵਿੱਚ ਜੇ ਕਿਸੇ ਨੇ ਖੁੱਲ੍ਹ ਕੇ ਬਿਨਾਂ ਤੱਥਾਂ ਨੂੰ ਜਾਣਿਆ, ਬਿਨਾਂ ਆਪਣੀ ਕੈਬਨਿਟ ਨੂੰ ਭਰੋਸੇ 'ਚ ਲਿਆ, ਔਰ ਈਵਨ ਉਸ ਐਵੀਡੈਂਸ ਤੋਂ ਵੀ ਛੇ ਸੱਤ ਮਹੀਨੇ ਪਹਿਲਾਂ ਕਿਸੇ ਨੇ, ਜਿਹਨੂੰ ਕਹਿੰਦੇ ਨੇ ਨੰਗੇ ਧੜ ਤੇ ਅੱਖਾਂ ਮੀਟ ਕੇ ਮਦਦ ਕੀਤੀ, ਤੇ ਉਹ ਸੀ ਟੋਨੀ ਬਲੇਅਰ, ਇੰਗਲੈਂਡ ਦਾ ਪ੍ਰਾਈਮ ਮਿਨਿਸਟਰ।
ਜੀ।
ਉਹਨੇ ਬੁਸ਼ ਨੂੰ ਕਿਹਾ, ਤੂੰ ਜੋ ਵੀ ਕਰੇਗਾ ਮੈਂ ਤੇਰੇ ਨਾਲ ਖੜ੍ਹਾ। ਹੁਣ ਹੋ ਗਿਆ ਉਹਦੇ 'ਚ, ਕਿਉਂਕਿ ਬ੍ਰਿਟਿਸ਼ ਆਰਮੀ ਵੀ ਇਨਵੋਲਵ ਹੋਈ। ਉਸੇ ਬੇਸ਼ੱਕ ਚਲਾਕ ਨੇ ਗੋਰੇ, ਆਪਣੇ ਬੰਦੇ ਬਹੁਤੇ ਨਹੀਂ ਮਰਵਾਉਂਦੇ, ਮਰੇ ਤਾਂ ਬਹੁਤੇ ਅਮਰੀਕਨ ਸੋਲਜਰ ਜਾਂ ਅੱਗੋਂ ਜਿਹੜੇ ਕਈ ਜ਼ਖਮੀ ਵੀ ਹੋਏ, ਕਈ ਜਿਹੜੇ ਉੱਥੋਂ ਆਏ ਵੀ ਨੇ ਇੱਥੇ, ਕਈ ਜਿਹੜੀਆਂ ਮਾਸ ਸ਼ੂਟਿੰਗਸ ਹੋਈਆਂ ਉਹ ਜਿਹੜੇ ਦਿਮਾਗੀ ਤੌਰ ਤੇ ਬੈਲੈਂਸ ਨਹੀਂ ਰਹੇ ਫੌਜੀ, ਉਹਨਾਂ ਨੇ ਕੀਤੀਆਂ ਨੇ। ਪਰ ਇਹ ਇੰਗਲੈਂਡ ਵਾਲੇ ਜਿਹੜੇ ਨੇ, ਜਿੱਥੇ ਵੀ ਉਹਨਾਂ ਦੀ ਫੌਜ ਆਉਂਦੀ ਹੈ, ਅਫਗਾਨਿਸਤਾਨ 'ਚ ਵੀ ਇਹਨਾਂ ਨੇ ਘੱਟ ਬੰਦੇ ਮਰਵਾਏ, ਇਹ ਡੀਲ ਬਣਾ ਲੈਂਦੇ ਨੇ।
ਜੀ।
ਜਿਹੜਾ ਵੀ ਮਾਫੀਆ ਜਾਂ ਉੱਥੇ ਕੰਮ ਕਰਨ ਵਾਲਾ ਹੁੰਦੇ ਨੇ, ਉਹ ਵਾਰ ਲਾਰਡ ਹੋਣ ਚਾਹੇ ਡਰੱਗ ਲਾਰਡ ਹੋਣ, ਉਹਨਾਂ ਨੂੰ ਕਹਿੰਦੇ ਨੇ ਅਸੀਂ ਇੰਨਾ ਦਿਆਂਗੇ, ਸਾਡਾ ਬੰਦਾ ਨਾ ਮਾਰਿਓ, ਕਿਉਂ ਇਹਨਾਂ ਨੇ ਦੁਨੀਆ 'ਚ ਇਸ ਕਿਸਮ ਦੇ ਢੰਗ ਤਰੀਕਿਆਂ ਨਾਲ ਹੀ ਰਾਜ ਕੀਤਾ ਹੋਇਆ।
ਜੀ।
ਲੇਕਿਨ ਮੈਂ ਜਦੋਂ ਇੰਗਲੈਂਡ ਦੀ ਤਾਰੀਫ ਕੀਤੀ ਕਿ ਵੀ ਇਹਦੇ ਬਾਵਜੂਦ ਇੰਗਲੈਂਡ ਦੇ ਵਿੱਚ ਇਹ ਆਵਾਜ਼ ਉੱਠੀ ਕਿ ਵੀ ਇਹ ਵਾਰ ਸਾਡੀ ਵਾਰ ਨਹੀਂ ਸੀ ਔਰ ਇਹ ਡੈਫੀਨਿਟ ਕੋਈ ਇਨਫੋਰਮੇਸ਼ਨ ਨਹੀਂ ਸੀ ਕਿ ਉਹਨਾਂ ਕੋਲ ਉਹਦੇ ਕੋਲ ਨਿਊਕਲੀਅਰ ਵੈਪਨ ਉਹ ਬਣਾ ਰਿਹਾ ਜਾਂ ਕੈਮੀਕਲ ਵੈਪਨ ਨੇ ਉਹਦੇ ਕੋਲ। ਔਰ ਇਹ ਟੋਨੀ ਬਲੇਅਰ ਨੇ ਜਿਹੜਾ ਉਹ ਬੁਸ਼ ਨੂੰ ਆਊਟ ਆਫ ਦਾ ਵੇ ਜਾ ਕੇ ਸਪੋਰਟ ਦੇ ਕੇ ਇੰਗਲੈਂਡ ਨੂੰ ਇਸ ਜੰਗ ਦੇ ਵਿੱਚ ਘੜੀਸਿਆ।
ਜੀ।
ਹੁਣ ਇਸ ਦੇ ਉੱਤੇ ਜਿਹੜੀ ਹੈ ਇੱਕ ਇਨਕੁਆਇਰੀ ਬਣ ਗਈ ਔਰ ਇਨਕੁਆਇਰੀ ਜਿਹੜੀ ਹੈ ਮਿਸਟਰ ਜੌਨ ਸ਼ਿਲਕਟ ਨੇ ਨੂੰ ਦਿੱਤੀ ਗਈ, ਪੂਰਾ ਇਨਕੁਆਇਰੀ ਕਮਿਸ਼ਨ ਬਣਿਆ ਔਰ ਉਹਨੇ ਸੱਤ ਸਾਲ ਇਸ ਦੇ ਉੱਤੇ ਪੂਰੀ ਇਨਕੁਆਇਰੀ ਕੀਤੀ। ਔਰ ਉਸ ਤੋਂ ਬਾਅਦ ਜਿਹੜਾ ਹੈ ਕੀ ਨਤੀਜਾ ਹੈ, ਪਿਛਲੇ ਦੋ ਤਿੰਨ ਦਿਨ ਪਹਿਲਾਂ ਉਹਦੀ ਰਿਪੋਰਟ ਜਿਹੜੀ ਇਸ ਵੇਲੇ ਦੁਨੀਆ 'ਚ ਚਰਚਾ ਦਾ ਵਿਸ਼ਾ ਹੈ, ਔਰ ਮੈਂ ਜਿਹੜੀ ਉਹਨਾਂ ਦੇ ਮੇਨ ਜਿਹੜੀ ਹੈ ਇੱਕ ਮੀਡੀਆ ਰਿਪੋਰਟ ਹੈ ਉਸ ਇਨਕੁਆਇਰੀ ਦੇ ਹਵਾਲੇ ਨਾਲ, ਔਰ ਟੋਨੀ ਬਲੇਅਰ ਦੇ ਸਿਰ ਦੇ ਉੱਤੇ ਸਾਰੀ ਜ਼ਿੰਮੇਵਾਰੀ ਆਈ ਹੈ।
ਜੀ।
ਔਰ ਈਵਨ ਮਿਸਟਰ ਅਲੈਕਸ ਸੈਗਮੈਂਟ ਜਿਹੜਾ ਪਹਿਲਾਂ ਫਸਟ ਮਿਨਿਸਟਰ ਰਿਹਾ, ਜਿਹੜਾ ਪ੍ਰਾਈਮ ਮਿਨਿਸਟਰ ਲੈਵਲ ਦਾ ਹੁੰਦਾ ਸਕਾਟਲੈਂਡ ਦਾ, ਉਹਨੇ ਕਿਹਾ ਕਿ ਵੀ ਅਸੀਂ ਸਕਾਟਲੈਂਡ ਦੀਆਂ ਅਦਾਲਤਾਂ 'ਚ ਇਹਦੇ ਤੇ, ਟੋਨੀ ਬਲੇਅਰ ਦੇ ਉੱਤੇ ਵਾਰ ਕ੍ਰਾਈਮਸ ਦਾ ਮੁਕੱਦਮਾ ਚਲਾਵਾਂਗੇ ਐਜ਼ ਅ ਕ੍ਰਿਮੀਨਲ। ਔਰ ਜਿਹੜੇ ਇਸ ਇਰਾਕ ਵਾਰ 'ਚ ਬ੍ਰਿਟਿਸ਼ ਸੋਲਜਰ ਮਾਰੇ ਗਏ, ਉਹਨਾਂ ਦੇ ਟੱਬਰਾਂ ਨੇ ਵੀ ਕਿਹਾ ਵੀ ਅਸੀਂ ਦੇਖਾਂਗੇ ਕਿ ਵੀ ਇਸ ਨੂੰ ਅਸੀਂ ਅਦਾਲਤਾਂ 'ਚ ਲਿਆਵਾਂਗੇ।
ਜੀ।
ਔਰ ਇਹ ਖਬਰ ਹੈ ਮੁੱਖ ਤੌਰ ਦੇ ਉੱਤੇ, U K's Iraq war inquiry report slams Tony Blair। ਔਰ ਉਹਦੇ ਚ ਡਿਟੇਲ ਹੈ, "Blair overestimated his ability to influence U S decisions, says John Chilcot, who oversaw the seven year inquiry." ਉਹਨੇ ਕਿਹਾ ਜੀ ਉਹਨੇ ਜਿਹੜਾ ਹੈ ਅਮਰੀਕਾ ਦੇ ਨਾਲ ਜਿਹੜਾ ਹੈ ਆਪਣਾ ਲੋੜ ਤੋਂ ਵੱਧ ਸਹਿਯੋਗ ਕੀਤਾ। ਔਰ ਇਹ ਜਿਹੜੀ ਰਿਪੋਰਟ ਜਿਹਦੇ ਚ ਉਹਨੇ ਤਿੰਨ ਸ਼ਬਦ ਬੜੇ ਖੂਬਸੂਰਤ ਯੂਜ਼ ਕੀਤੇ, ਉਹਨਾਂ ਨੇ ਕਿਹਾ ਕਿ ਵੀ he says this conflict was mounted on flawed intelligence, executed with wholly inadequate planning and ended a long way from success, ਕਿ ਵੀ ਜਿਹੜੀ ਖੁਫੀਆ ਜਾਣਕਾਰੀ ਸੀ ਉਸ ਦੇ ਵਿੱਚ ਵੀ ਕਮੀਆਂ ਸਨ ਔਰ ਬਿਲਕੁਲ ਜਿਹੜੀ ਉਹਦੀ ਪਲੈਨਿੰਗ ਸੀ ਇਨਐਡਿਕੁਏਟ, ਨਾ ਕਾਫੀ ਸੀ, ਔਰ ਇਹ ਬਿਲਕੁਲ ਲੌਂਗ ਵੇ ਫਰੋਮ, ਇਹ ਕਾਮਯਾਬ ਨਹੀਂ ਹੋਈ ਕਿ ਜੋ ਲੜਾਈ ਦਾ ਮਕਸਦ ਕਿਹਾ ਐਲਾਨਿਆ ਗਿਆ ਸੀ ਜਾਂ ਮਿੱਥਿਆ ਗਿਆ ਸੀ, ਉਹਦੇ 'ਚ ਸਫਲ ਨਹੀਂ ਹੋਏ।
ਜੀ
Retired civil servant John Chilcot, who oversaw the seven-year inquiry, said the U K chose to join the invasion of Iraq before the peaceful options for disarmament has been ex- had been exhausted. Military action at that time was not a last resort. ਹੁਣ ਇਹ ਇੱਕ ਬੜੀ ਇੰਪੋਰਟੈਂਟ ਗੱਲ ਹੈ, ਔਰ ਜਦੋਂ ਮੈਂ ਪੜ੍ਹ ਰਿਹਾ ਸੀ ਤੇ ਦਸਵੇਂ ਪਾਤਸ਼ਾਹ ਦਾ ਇਹ ਫਰਮਾਨ ਜਿਹੜਾ ਉਹਨਾਂ ਨੇ ਜ਼ਫਰਨਾਮੇ 'ਚ ਲਿਖਿਆ, ਮੇਰੇ ਦਿਮਾਗ 'ਚ ਘੁੰਮ ਰਿਹਾ ਸੀ ਕਿ "ਚੁੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ", ਕਿ ਜੇ ਇਨਸਾਫ ਲੈਣ ਲਈ ਹੋਰ ਸਾਰੇ ਰਸਤੇ ਬੰਦ ਹੋ ਜਾਣ, ਹੋਰ ਸਾਰੇ ਤਰੀਕੇ ਜਿਹੜੇ ਨੇ ਬੇਅਰਥ ਹੋ ਜਾਣ, ਤਾਂ ਫੇਰ ਤਲਵਾਰ ਨੂੰ ਹੱਥ ਚੁੱਕਣਾ ਰੱਬ ਦੇ ਬੰਦਿਆਂ ਦਾ ਕੰਮ ਹੁੰਦਾ।
ਜੀ
ਹੁਣ ਇਸੇ ਦੀ ਗੱਲ ਇਹ ਇਨਕੁਆਇਰੀ ਕਮਿਸ਼ਨ ਕਰ ਰਿਹਾ ਕਿ ਵਾਰ ਲਾਸਟ ਰਿਜ਼ੋਰਟ ਹੁੰਦਾ ਹੈ, ਔਰ ਵਾਰ ਤੋਂ ਪਹਿਲਾਂ ਇਰਾਕ ਦੇ ਖਿਲਾਫ ਬਾਕੀ ਜਿਹੜੇ ਤਰੀਕੇ ਸੀ ਉਹ ਐਗਜ਼ੌਸਟ ਨਹੀਂ ਸੀ ਕੀਤੇ ਗਏ, ਔਰ ਇਹ ਜਿਹੜੀ ਵਾਰ ਹੈ ਇਹ ਅਨਨੈਸੈਸਰੀ ਸੀ।
ਜੀ।
ਔਰ ਉਹਦੇ ਚ ਉਹਨਾਂ ਨੇ ਕਿਹਾ, ਹੁਣ ਇਹ ਜਿਹੜੀ ਰਿਪੋਰਟ ਤਿਆਰ ਕਰਨ ਤੋਂ ਪਹਿਲਾਂ ਦੋ ਪੁਆਇੰਟ ਛੇ ਮਿਲੀਅਨ ਵਰਡ ਰਿਪੋਰਟ, ਇਹ ਜਿਹੜੀ ਦੋ ਪੁਆਇੰਟ ਛੇ ਮਿਲੀਅਨ ਅੱਖਰ ਨੇ ਉਸ ਰਿਪੋਰਟ ਦੇ ਵਿੱਚ ਜਿਹੜੀ ਕਿ ਉਹਨਾਂ ਨੇ ਤਿਆਰ ਕੀਤੀ ਹੈ। ਔਰ ਇਹ ਜਿਹੜੀ ਹੈ ਦੋ ਹਜ਼ਾਰ ਨੌਂ ਦੇ ਵਿੱਚ ਬ੍ਰਿਟਿਸ਼ ਫੋਰਸਿਸ ਆ ਗਈਆਂ ਸੀ ਇਰਾਕ ਚੋਂ, ਉਹਦੇ ਚ ਇਸ ਜੰਗ ਦੇ ਵਿੱਚ ਇੱਕ ਸੌ ਉਨਾਸੀ ਬ੍ਰਿਟਿਸ਼ ਟਰੂਪਸ ਮਰੇ ਨੇ, ਸਿਰਫ ਇੱਕ ਸੌ ਉਨਾਸੀ।
ਤੇ ਆਲਮੋਸਟ ਸਾਢੇ ਚਾਰ ਹਜ਼ਾਰ ਅਮਰੀਕਨ ਫੌਜੀ ਮਰੇ ਨੇ ਔਰ ਇੱਕ ਲੱਖ ਤੋਂ ਜ਼ਿਆਦਾ ਇਰਾਕੀ ਮਰੇ ਨੇ। ਸੋ ਇਹ ਗੱਲ ਈਵਨ ਇੱਕ ਲੱਖ ਫਿਗਰ ਵੀ ਘੱਟ ਹੈ। ਆਪਣਾ ਮੇਰਾ ਅੰਦਾਜ਼ਾ ਜਿਸ ਤਰੀਕੇ ਨਾਲ ਮੈਂ ਦੇਖਦਾ ਕਿ ਕੁਆਟਰ ਮਿਲੀਅਨ ਤੋਂ ਵੱਧ ਇਰਾਕੀ ਉਹਨਾਂ ਨੂੰ, ਹੁਣ ਇਹਨਾਂ ਲਈ ਤਾਂ ਫਰਾਡ ਹੋ ਗਿਆ, ਟੋਨੀ ਬਲੇਅਰ ਦਾ ਵੀ ਪੋਲੀਟੀਕਲ ਕਰੀਅਰ ਖਤਮ ਹੋ ਜਾਏਗਾ ਇਹ ਤੋਂ ਬਾਅਦ। ਲੇਕਿਨ ਜਿਹੜਾ ਤੁਸੀਂ ਢਾਈ ਲੱਖ ਇਰਾਕੀ ਉੱਥੇ ਮਾਰਿਆ ਹੈ ਜਾਂ ਜਿਹੜੀ ਉੱਥੇ ਅੱਜ ਤੁਸੀਂ ਅਫਰਾ ਤਫਰੀ ਔਰ ਜੋ ਉੱਥੇ ਖੜਾ ਕਰਕੇ ਆਏ ਹੋ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਔਰ ਉਹਨਾਂ ਨੇ ਜਿਹੜੀ ਹੈ ਬੜੀ ਕਲੀਅਰਲੀ ਮਿਸਟਰ ਸ਼ਿਲਕਟ ਨੇ ਕਿਹਾ ਕਿ ਟੋਨੀ ਬਲੇਅਰ ਨੇ ਜਿਹੜਾ ਸਦਾਮ ਹੁਸੈਨ ਦੀ ਜਿਹੜੀ certainty that was not justify, ਉਹਦੀ ਵੈਪਨ ਕੈਪੈਸਿਟੀ ਨੂੰ ਵੀ ਗਲਤ ਅੰਕਿਆ ਔਰ he was found he also found that military planning for the war and its aftermath was not up to the task. People of Iraq have suffered greatly because of a military intervention which went badly wrong. ਇਹ ਹੁਣ ਰਿਪੋਰਟ ਕਹਿ ਰਹੀ ਹੈ ਕਿ ਭਾਈ ਉਹਦੇ ਜਿਹੜੀ ਲੋਕਾਂ ਨੇ ਸਫਰ ਕੀਤਾ ਹੈ ਔਰ ਇਹ ਸਾਰੀ ਪਲੈਨਿੰਗ ਜਿਹੜੀ ਹੈ ਮਿਲਟਰੀ ਇੰਟਰਵੈਂਸ਼ਨ ਗਲਤ ਰਹੀ। ਔਰ ਉਹਨਾਂ ਨੇ ਇਹ ਕਿਹਾ ਹੈ, ਔਰ ਇਸ ਸਾਰੀ ਰਿਪੋਰਟ ਨੂੰ ਤਿਆਰ ਕਰਨ ਲਈ ਡੇਢ ਸੌ ਦੇ ਕਰੀਬ ਗਵਾਹੀਆਂ, ਵਿਟਨੈਸਸ ਔਰ ਇੱਕ ਲੱਖ ਪੰਜਾਹ ਹਜ਼ਾਰ ਡਾਕੂਮੈਂਟ ਜਿਹੜੇ ਨੇ ਮਿਸਟਰ ਸ਼ਿਲਕਟ ਨੇ ਜਿਹੜੇ ਨੇ ਉਹਨਾਂ ਨੂੰ ਦੇਖਿਆ। ਔਰ ਇਹ ਖਬਰ ਕਹਿੰਦੀ ਹੈ ਕਿ ਭਾਈ ਇਹ ਜਿਹੜਾ ਰਿਪੋਰਟ ਹੈ ਇਹ ਟੋਨੀ ਬਲੇਅਰ ਦੇ ਲਈ ਬਹੁਤ ਵੱਡਾ ਧੱਕਾ ਹੈ। ਔਰ ਇਸ ਸਾਰੇ ਚੋਂ ਜਿਹੜੀ ਗੱਲ ਮੈਂ ਪਹਿਲਾਂ ਹੀ ਕਹੀ ਹੈ ਕਿ ਆਲਰੇਡੀ ਸਕਾਟਲੈਂਡ ਨੇ ਕਿਹਾ ਵੀ ਉਹਨੂੰ ਵਾਰ ਕ੍ਰਿਮੀਨਲ ਬਣਾਏਗਾ ਔਰ ਈਵਨ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਸਾਹਮਣੇ ਜਿਹੜੇ ਬ੍ਰਿਟਿਸ਼ ਟਰੂਪ ਮਾਰੇ ਗਏ ਉਹਨਾਂ ਦੀਆਂ ਫੈਮਿਲੀਜ਼ ਨੇ ਮੁਕੱਦਮਾ ਕੀਤਾ ਹੋਇਆ, ਉਹਨਾਂ ਨੇ ਕਿਹਾ ਵੀ ਇਹ ਭਾਵੇਂ ਸਾਡੇ ਤੇ ਸਿੱਧਾ ਅਸਰ ਨਹੀਂ ਪਾਏਗਾ ਪਰ ਅਸੀਂ ਸਮਝਦੇ ਹਾਂ ਕਿ ਉਹਨਾਂ ਦਾ ਇਹ ਕੇਸ ਹੋਰ ਮਜ਼ਬੂਤ ਹੋਇਆ ਹੈ। ਸੋ ਇਹ ਗੱਲ ਸਿਰਫ ਬ੍ਰਿਟਨ ਦੇ ਹਵਾਲੇ ਨਾਲ ਨਹੀਂ, ਇਹ ਉਹਨਾਂ ਨੂੰ ਟ੍ਰਿਬਿਊਟ ਹੈ ਕਿ ਉਹਨਾਂ ਦੀ ਸੁਸਾਇਟੀ ਨੇ ਜੇ ਕੋਈ ਗਲਤ ਐਕਸ਼ਨ ਵੀ ਲਿਆ, ਔਰ ਇਸੇ ਤਰ੍ਹਾਂ ਜੇ ਜਲਿਆਂਵਾਲਾ ਬਾਗ ਇਹਨਾਂ ਨੇ ਕੀਤਾ ਸੀ ਤੇ ਇੱਕ ਹੰਟਰ ਕਮਿਸ਼ਨ ਬਿਠਾਇਆ ਸੀ ਜਿਹਨੇ ਮੁੜ ਕੇ ਦੋਸ਼ੀ ਮੰਨਿਆ ਸੀ ਸਰਕਾਰ ਨੂੰ, ਮਿਸਟਰ ਜਨਰਲ ਡਾਇਰ ਜਿਹੜਾ ਸੀ ਉਹਨੂੰ ਸਟੈਪ ਡਾਊਨ ਕਰਨਾ ਪਿਆ ਸੀ। ਲੇਕਿਨ ਜੇ ਅਸੀਂ ਆਪਣੇ ਸਿਸਟਮ ਵੱਲ ਦੇਖੀਏ, ਦਰਬਾਰ ਸਾਹਿਬ ਤੇ ਹਮਲੇ ਨੂੰ ਬੱਤੀ ਸਾਲ ਹੋ ਗਏ ਨੇ, ਹਜ਼ਾਰਾਂ ਮਾਰੇ ਗਏ, ਪੋਇਜ਼ਨਸ ਗੈਸ, ਸਾਰਾ punjab ਕੱਟ ਆਫ ਕਰਤਾ, ਚੁਰਾਸੀ ਤੋਂ ਚੁਰਾਨਵੇਂ ਤੱਕ ਕਿਵੇਂ ਦਸ ਸਾਲ ਪੂਰੀ ਦੀ ਪੂਰੀ ਇੱਕ ਜਵਾਨੀ ਦੀ ਨਸਲ ਜਿਹੜੀ ਹੈ ਮਾਰ ਮੁਕਾਈ। ਕਿੱਥੇ ਨੇ ਕੋਈ ਟਰੂਥ ਕਮਿਸ਼ਨ, ਕੋਈ ਇਨਵੈਸਟੀਗੇਸ਼ਨ, ਕੋਈ ਕਾਰਨ ਕਿ ਹਿੰਸਾ ਕੌਣ ਲਿਆਇਆ, ਹਿੰਸਾ ਕਿੱਧਰ ਦੀ ਗੱਲ ਹੈ? ਸੋ ਕੁੱਲ ਮਿਲਾ ਕੇ ਮੈਂ ਸਮਝਦਾ ਕਿ ਜਿਹੜੀਆਂ ਸੁਸਾਇਟੀਜ਼, ਔਰ ਇਹੀ ਕਾਰਨ ਹੈ ਭਾਵੇਂ ਬ੍ਰਿਟਨ ਦਾ ਯੂਰਪੀਅਨ ਯੂਨੀਅਨ ਚੋਂ ਨਿਕਲਣਾ ਇੱਕ ਝਟਕਾ ਹੈ, ਇਸ ਤੇ ਡਿਬੇਟ ਹੋ ਰਹੀ ਹੈ ਕੀ ਹੋਏਗਾ, ਪਰ ਇਹ ਸੁਸਾਇਟੀ ਦੇ ਵਿਚਲੇ ਜਿਹੜੇ ਐਲੀਮੈਂਟ ਹੁੰਦੇ ਨੇ, ਲੋਕਾਂ ਦਾ ਕਰੈਕਟਰ ਹੁੰਦਾ ਹੈ, ਉਹਦੀ ਬਿਊਟੀ ਹੁੰਦੀ ਹੈ ਕਿ ਟਫ ਤੋਂ ਟਫ ਸਰਕਮਸਟੈਂਸਸ ਤੋਂ ਬਾਅਦ ਵੀ ਉਹ ਸੁਸਾਇਟੀਜ਼ ਜਾਂ ਉਹ ਮੁਲਕ ਜਿਹੜੇ ਨੇ ਉਸ ਚੈਲੰਜ ਤੋਂ ਨਿਕਲ ਜਾਂਦੇ ਨੇ। ਔਰ ਇੰਗਲੈਂਡ ਛੋਟੇ ਜਿਹੇ ਨੇ, ਦੋ ਵਰਲਡ ਵਾਰਸ ਲੜੇ ਵੀਹਵੀਂ ਸਦੀ 'ਚ, ਕਿੱਥੇ ਲੰਡਨ ਦੇ ਉੱਤੇ ਹਜ਼ਾਰਾਂ ਬੰਬ ਰੋਜ਼ ਡਿੱਗਦੇ ਸੀ ਜਰਮਨ ਦੀਆਂ ਫੋਰਸਿਸ ਦੇ।
ਜੀ।
ਕਿਵੇਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸੈਕੰਡ ਵਰਲਡ ਵਾਰ ਤੋਂ ਬਾਅਦ ਬ੍ਰਿਟਨ ਕਮਜ਼ੋਰ ਹੋਇਆ, ਲੇਕਿਨ ਉਹਨਾਂ ਨੇ ਆਪਣੀ ਫਿਰ ਵੀ ਡਿਗਨਿਟੀ ਕਾਇਮ ਰੱਖੀ। ਜਿਨ੍ਹਾਂ ਤੇ ਰਾਜ ਕੀਤਾ ਸੀ ਉਹਨਾਂ ਨੂੰ ਵੀ ਇਕੱਠੇ ਲਿਆ ਕੇ ਕਾਮਨਵੈਲਥ ਬਣਾ ਲਈ, ਉਹਨਾਂ ਦੀਆਂ ਖੇਡਾਂ ਵੀ ਅਜੇ ਤੱਕ ਕਰੀ ਜਾਂਦੇ ਨੇ। ਫਿਰ ਬੈਲੈਂਸ ਵੀ ਕਿਵੇਂ ਬਣਾਇਆ। ਔਰ ਜੇ ਕਿਸੇ ਨੇ ਬੜੀ ਕੋਈ ਦਿਲਵਦੀ ਦਿਖਾਈ ਹੈ ਟੋਨੀ ਬਲੇਅਰ ਵਰਗੇ ਨੇ ਬੁਸ਼ ਨਾਲ ਯਾਰੀ ਪਾ ਕੇ, ਤੇ ਵਾਪਸ ਸੁਸਾਇਟੀ ਨੇ ਖਿੱਚ ਕੇ ਉੱਥੇ ਲਿਆ ਕੇ ਕਟਹਿਰੇ 'ਚ ਖੜਾ ਕੀਤਾ।
ਜੀ
ਸੋ ਇਹ ਇਸ ਸੁਸਾਇਟੀ ਦੀ ਬਿਊਟੀ ਦੀ ਗੱਲ ਹੈ। ਤੇ ਦੂਜੇ ਸੈਗਮੈਂਟ 'ਚ ਅਸੀਂ ਇੱਕ ਹੋਰ ਆਸਪੈਕਟ ਬ੍ਰਿਟਿਸ਼ ਰਾਜ ਦਾ ਡਿਸਕਸ ਕਰਾਂਗੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.